ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raula Junction ਤੇ ਅੱਜ ਸਾਡੇ ਕੋਲ ਪੰਜਾਬੀ ਸੰਗੀਤ ਦੇ ਸਭ ਤੋਂ ਵੱਡਾ ਸਟਾਰ sidhu moose wala ਦੇ ਫੈਨਸ ਲਈ ਇੱਕ ਵੱਡੀ ਤੇ ਜ਼ੋਰਦਾਰ ਖੁਸ਼ਖਬਰੀ ਹੈ। ਸਿੱਧੂ ਮੂਸੇਵਾਲਾ ਦੀ ਅਫੀਸ਼ੀਅਲ ਸੋਸ਼ਲ ਮੀਡੀਆ ਪ੍ਰੋਫਾਈਲ ਤੇ ਉਹਨਾਂ ਦੇ ਅਗਲੇ ਗਾਣੇ BAROTA ਦਾ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ। ਪੋਸਟਰ ਦੀ ਵਾਈਬਸ ਅਤੇ ਸਟਾਈਲ ਸਿੱਧੂ ਦੇ ਧੂੜ ਧੜਾਕੇ ਵਾਲੇ ਤੇ ਵੱਖਰੇ ਅੰਦਾਜ਼ ਦੀ ਝਲਕ ਦਿੰਦੀ ਹੈ। ਗਾਣੇ ਦਾ ਨਾਮ ਹੈ BAROTA। Poster ਦੇ ਨਾਲ ਮੈਸੇਜ ਹੈ "you ready", ਜੋ ਸਾਫ਼ ਦੱਸਦਾ ਹੈ ਕਿ ਸਿੱਧੂ ਦੀ ਕਲਮ ਤੇ ਆਵਾਜ਼ ਦੁਬਾਰਾ ਗੱਲਾਂ ਕਰਨ ਲਈ ਤਿਆਰ ਹੈ। ਪਰਿਵਾਰ ਦੀ ਕਮਿਟਮੈਂਟ, ਕਲਾ ਨੂੰ ਜਿੰਦਾ ਰੱਖਣਾ। ਇਸ ਪ੍ਰੋਜੈਕਟ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਦੇ ਪਿੱਛੇ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਚਰਨ ਕੌਰ ਤੇ ਪਿਤਾ ਜੀ ਸਰਦਾਰ Balkaur Singh ਦਾ ਹੱਥ ਹੈ। ਉਹਨਾਂ ਨੇ ਪ੍ਰੋਜੈਕਟ ਦੀ ਜਾਣਕਾਰੀ ਦਿੰਦੇ ਹੋਏ ਲਿਖਿਆ ਹੈ, "Arriving soon and this project is by Sardar Balkaur Singh and Mata Charan Kaur." ਇਹ ਗੱਲ ਉਹਨਾਂ ਦੀ ਪੱਕੀ ਕਮਿਟਮੈਂਟ ਨੂੰ ਦਰਸਾਉਂਦੀ ਹੈ ਕਿ ਉਹ ਇਨਸਾਫ ਦੀ ਲੜਾਈ ਦੇ ਨਾਲ ਨਾਲ ਸਿੱਧੂ ਦੀ ਕਲਾ ਨੂੰ ਵੀ ਹਮੇਸ਼ਾ ਜਿੰਦਾ ਰੱਖਣਗੇ। ਯਾਦ ਰਹੇ, ਕੁਝ ਦਿਨ ਪਹਿਲਾਂ ਹੀ ਸਰਦਾਰ Balkaur Singh ਜੀ ਨੇ ਮੀਡੀਆ ਨਾਲ ਗੱਲਬਾਤ ਕੀਤੀ ਸੀ। ਉਹਨਾਂ ਨੇ ਇੱਕ ਜ਼ੋਰਦਾਰ ਗੱਲ ਕਹੀ ਸੀ। ਸਰਦਾਰ Balkaur Singh ਜੀ, ਸਿੱਧੂ ਦੇ ਅਨਰਿਲੀਜ਼ਡ ਗਾਣਿਆਂ ਦਾ ਸਾਡੇ ਕੋਲ ਢੇਰ ਲੱਗਿਆ ਹੋਇਆ ਹੈ। ਜੇ ਕਿਸੇ ਨੂੰ ਵਹਿਮ ਹੋਵੇ ਤਾਂ ਡੇਟ ਤੇ ਗਾਣਾ ਛੱਡ ਕੇ ਦੇਖ ਲੇ, ਇਹ ਕੰਮ ਰੁਕਣਾ ਨਹੀਂ ਚਾਹੀਦਾ। ਇਹ ਸਰਦਾਰ Balkaur Singh ਨੇ ਇੱਕ ਇੰਟਰਵਿਊ 'ਚ ਕਿਹਾ ਸੀ। ਜੇ ਕਿਸੇ ਨੂੰ ਵੀ ਵਹਿਮ ਹੈ ਤਾਂ ਉਹ ਸਾਡੇ ਗਾਣੇ ਦੇ ਬਰਾਬਰ ਸੁੱਟ ਕੇ ਵੇਖ ਲਵੇ ਗਾਣੇ ਨੂੰ ਸੋਸ਼ਲ ਮੀਡੀਆ ਤੇ, ਜੋ ਕਿ ਜਨਤਾ ਦੀ ਕਚਹਿਰੀ ਆਪੇ ਦੱਸ ਦੇਵੇਗੀ ਕਿਹੜਾ ਕਿੰਨੇ ਪਾਣੀ 'ਚ ਹੈ। ਬਰੋਟੇ ਦਾ ਐਲਾਨ Balkaur Singh ਜੀ ਵਾਅਦੇ ਨੂੰ ਪੂਰਾ ਕਰਦਾ ਹੈ। ਪਰਿਵਾਰ ਦੀਆਂ ਗੱਲਾਂ ਤੋਂ ਸਾਫ਼ ਹੈ ਕਿ ਉਹ ਸਿੱਧੂ ਦੇ ਰਿਕਾਰਡਡ ਗਾਣਿਆਂ ਨੂੰ ਸਮੇਂ ਸਿਰ ਰਿਲੀਜ਼ ਕਰਦੇ ਰਹਿਣਗੇ, ਤਾਂ ਜੋ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਸਿੱਧੂ ਵਸਦਾ ਰਹੇ। ਮਾਤਾ ਜੀ ਦੇ ਵਿਚਾਰ, ਝੂਠੀਆਂ ਡਾਕੂਮੈਂਟਰੀ ਤੇ ਬੁੱਕਸ। ਇਸੀ ਇੰਟਰਵਿਊ ਵਿੱਚ ਮਾਤਾ ਚਰਨ ਕੌਰ ਜੀ ਨੇ ਵੀ ਵੱਡੀ ਗੱਲ ਕੀਤੀ ਸੀ। ਉਹਨਾਂ ਨੇ ਸਿੱਧੂ ਦੇ ਨਾਂ ਤੇ ਬਣ ਰਹੀਆਂ ਝੂਠੀਆਂ ਡਾਕੂਮੈਂਟਰੀਜ਼ ਤੇ ਕਿਤਾਬਾਂ ਦਾ ਇਤਰਾਜ਼ ਜਤਾਇਆ ਸੀ। ਮਾਂ ਚਰਨ ਕੌਰ ਜੀ, ਜੋ ਲੋਕ ਸਿੱਧੂ ਦੇ ਨਾਂ ਤੇ ਬੁੱਕਸ ਲਿਖਦੇ ਨੇ, ਉਹਨਾਂ ਵਿੱਚ ਸਾਰਾ ਕੁਝ ਝੂਠ ਹੈ। ਸਹੀ ਡਾਕੂਮੈਂਟਰੀ ਉਹ ਹੈ ਜੋ ਪਰਿਵਾਰ ਤੋਂ ਪੁੱਛੇ ਕਿ ਉਹਨਾਂ ਦਾ ਜਵਾਕ ਕਿੱਥੋਂ ਗਰੋ ਕੀਤਾ। ਪਰਿਵਾਰ ਚਾਹੁੰਦਾ ਹੈ ਕਿ ਸਿੱਧੂ ਦੀ ਕਲਾ ਨੂੰ ਸੱਚੇ ਢੰਗ ਨਾਲ ਹੀ ਦੁਨੀਆ ਤੱਕ ਪਹੁੰਚਾਇਆ ਜਾਵੇ। Balkaur Singh ਜੀ ਨੇ ਇਹ ਵੀ ਇਸ਼ਾਰਾ ਦਿੱਤਾ ਸੀ ਕਿ ਉਹ ਸਿੱਧੂ ਦੇ ਹੋਲੋਗ੍ਰਾਮ ਸ਼ੋਅ ਦੁਬਾਰਾ ਸ਼ੁਰੂ ਕਰਨ ਦੀ ਤਿਆਰੀ ਕਰ ਰਹੇ ਹਨ, ਪਰ ਇਸ ਬਾਰੇ ਫਿਲਹਾਲ ਪੱਕੀ ਜਾਣਕਾਰੀ ਨਹੀਂ ਹੈ। ਤੇ ਉਹਨਾਂ ਨੇ ਦੱਸਿਆ ਕਿ ਜੋ ਲੋਕ ਕਹਿ ਰਹੇ ਨੇ ਕਿ ਇਹ ਗੀਤ ਸਿੱਧੂ ਦੇ AI ਨੇ, ਉਸ ਬਾਰੇ ਮਾਤਾ ਜੀ ਨੇ ਖੁੱਲ੍ਹ ਕੇ ਦੱਸਿਆ ਹੈ ਕਿ ਇਹ ਕੋਈ ਵੀ ਗੀਤ ਸਿੱਧੂ ਦੇ AI ਨਹੀਂ ਹਨ। ਇਹ ਸਾਰੇ ਰਿਕਾਰਡ ਕੀਤੇ ਹੋਏ ਟਰੈਕਸ ਨੇ ਜੋ ਹੁਣ ਅਸੀਂ ਹੌਲੀ-ਹੌਲੀ ਰਿਲੀਜ਼ ਕਰ ਰਹੇ ਹਾਂ, ਤੇ ਭਵਿੱਖ ਵਿੱਚ ਜਦੋਂ ਵੀ ਅਸੀਂ ਕੋਈ ਇਹੋ ਜਿਹਾ ਕੰਮ ਕਰਾਂਗੇ ਜੋ ਕਿ AI ਨਾਲ ਹੋਵੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ। ਦੋਸਤੋ, ਇਹ ਸੀਗੇ ਉਹਦੇ ਮਾਤਾ ਜੀ ਦੇ ਵਿਚਾਰ। ਉਹਨਾਂ ਨੇ ਖੁੱਲ੍ਹ ਕੇ ਦੱਸਿਆ ਕਿ ਇਹ ਸਾਰੇ ਸਿੱਧੂ ਦੇ ਆਪ ਦੇ ਗਾਏ ਹੋਏ ਟਰੈਕਸ ਨੇ, ਪਰ ਹਾਲੇ BAROTA ਦੀ ਰਿਲੀਜ਼ ਡੇਟ ਮਿਊਜ਼ਿਕ ਤੇ ਵੀਡੀਓ ਡਾਇਰੈਕਟਰ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਸ ਗਾਣੇ ਦਾ ਐਲਾਨ ਹੀ ਫੈਨਸ ਲਈ ਨਵੀਂ ਉਮੀਦ ਤੇ ਵੱਡੀ ਖੁਸ਼ੀ ਹੈ। ਇਸ ਗਾਣੇ ਨੂੰ ਲਗਭਗ 30 ਨਵੰਬਰ ਜਾਂ ਉਸ ਦੇ ਅੱਗੇ ਪਿੱਛੇ ਰਿਲੀਜ਼ ਕੀਤਾ ਜਾਣਾ ਹੈ। ਫੈਨਸ ਦੀ ਐਕਸਾਈਟਮੈਂਟ ਤੇ ਇੰਤਜ਼ਾਰ ਹੁਣ ਤੇਜ਼ ਹੋ ਗਿਆ ਹੈ। BAROTA ਜਲਦ ਹੀ ਪੰਜਾਬੀ ਸੰਗੀਤ ਦੇ ਚਾਰਟ ਤੇ ਰੌਲਾ ਪਾਉਣ ਲਈ ਤਿਆਰ ਹੈ। ਤੁਸੀਂ ਕਿੰਨੇ ਐਕਸਾਈਟਿਡ ਹੋ? ਆਪਣੀ ਰਾਏ ਜ਼ਰੂਰ ਸਾਂਝਾ ਕਰਨਾ ਕਮੈਂਟ ਬਾਕਸ ਵਿੱਚ। ਤੇ ਲਾਸਟ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਿੱਧੂ ਮੂਸੇਵਾਲਾ ਦੇ ਡੈਡੀ ਸਰਦਾਰ Balkaur Singh ਨੇ ਸਿੱਧੀ ਵਾਰਨਿੰਗ ਦਿੱਤੀ ਹੈ, ਜੇ ਕਿਸੇ ਨੂੰ ਵਹਿਮ ਹੈ ਤਾਂ ਉਹ ਗਾਣਾ ਉਸੇ ਡੇਟ ਦੇ ਬਰਾਬਰੀ ਸੁੱਟ ਕੇ ਵੇਖ ਲਵੇ, ਮਤਲਬ ਕਿ ਰਿਲੀਜ਼ ਕਰਕੇ ਵੇਖ ਲਵੇ। ਦੋਸਤੋ, ਇਹ ਸੀ ਸਰਦਾਰ Balkaur Singh ਤੇ ਮਾਤਾ ਚਰਨ ਕੌਰ ਜੀ ਦੇ ਵਿਚਾਰ, ਜੋ ਕਿ ਉਹਨਾਂ ਨੇ ਹਾਲ ਹੀ ਵਿੱਚ ਆਪਣੇ ਇੰਟਰਵਿਊ ਵਿੱਚ ਦਿੱਤੇ ਸੀ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ BAROTA ਗਾਣੇ ਨੂੰ ਵੀ ਓਨਾ ਹੀ ਪਿਆਰ ਮਿਲੇਗਾ ਜਿੰਨਾ ਕਿ ਪਹਿਲਾਂ ਸਿੱਧੂ ਮੂਸੇਵਾਲੇ ਦੇ ਹੋਰ ਗੀਤਾਂ ਨੂੰ ਮਿਲਦਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ